ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲਬਾਤ ਕਰਨੀ ਹੈ ਬੱਚਿਆਂ ਬਾਰੇ ਔਰ ਬੱਚਿਆਂ ਦੀਆਂ ਮਾਵਾਂ ਬਾਰੇ। ਮੈਂ ਬੈਠੀ ਬੈਠੀ ਐਦਾਂ ਹੀ ਫੋਨ ਤੇ ਦੇਖਣ ਲੱਗੀ ਹੋਈ ਸੀ, ਬੜਾ ਸੋਹਣਾ ਇੱਕ ਵਿੱਚ ਵਿਚਾਰ ਪਾਇਆ ਹੋਇਆ। ਮੈਂ ਸਰਦਾਰ ਜੀ ਨੂੰ ਸੁਣਾਉਣ ਲੱਗ ਗਈ ਕਿ ਜਦੋਂ ਬੱਚੇ ਨੂੰ ਮਾਂ ਝਿੜਕਦੀ ਹੈ ਨਾ, ਤਾਂ ਸਾਰਾ ਟੱਬਰ ਆਲੇ ਦੁਆਲੇ ਹੋ ਜਾਂਦਾ ਹੈ। ਜਦੋਂ ਉਹੀ ਬੱਚਾ ਵੱਡਾ ਹੋ ਕੇ ਕੋਈ ਗਲਤੀ ਕਰਦਾ ਹੈ, ਫਿਰ ਉਹੀ ਮਾਂ ਨੂੰ ਦੋਸ਼ ਦਿੱਤਾ ਜਾਂਦਾ ਹੈ ਵੀ ਤੈਂ ਇਹਨੂੰ ਅਕਲ ਨਹੀਂ ਸਿਖਾਈ। ਠੀਕ ਹੈ ਜੀ। ਉਹੀ ਬੱਚਾ ਵੱਡਾ ਹੋ ਕੇ ਜ਼ਬਾਨ ਲੜਾਉਣ ਲੱਗ ਜਵੇ, ਕਹਿ ਦਿੰਦੇ ਨੇ ਮਾਂ ਨੇ ਸਿਰ ਚਾੜ੍ਹ ਲਿਆ। ਹੁਣ ਤੁਸੀਂ ਮੈਨੂੰ ਇਹ ਦੱਸੋ ਬਈ ਜਿਹੜੀ ਮਾਂ ਏ, ਹੁਣ ਉਮਰ ਦੇ ਹਿਸਾਬ ਨਾਲ ਬੱਚੇ ਨੂੰ ਸਿਖਾਊਗੀ। ਜਦੋਂ ਸਾਡਾ ਬੱਚਾ ਹੁਣ ਅੱਜ ਦੇ ਜਿਹੜੇ ਕਹਿੰਦੇ ਹੁੰਦੇ ਕੰਪਿਊਟਰੀ ਬੱਚੇ ਨੇ ਸਾਡੇ, ਉਹ ਦੋ ਤਿੰਨ ਕੁ ਸਾਲ ਤੋਂ ਹੀ ਸਾਨੂੰ ਉਹਨਾਂ ਨੂੰ ਚੰਗੀ ਸਿਖਲਾਈ ਦੇਣੀ ਸ਼ੁਰੂ ਕਰਨੀ ਪੈਂਦੀ ਹੈ। ਜਿਹੜੇ ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਵਾਲੇ ਬੱਚੇ ਨੇ, ਉਹਨਾਂ ਨੂੰ ਆਪਾਂ ਪੰਜ ਚਾਰ ਸਾਲ ਤੋਂ ਸਿਖਲਾਈ ਦੇਣੀ ਸਹੀ ਸ਼ੁਰੂ ਕਰ ਦਿੱਤੇ ਵੀ ਚਲੋ ਪਹਿਲਾਂ ਆਪਾਂ ਕਹੀ ਜਾਂਦੇ ਤੇ ਬੱਚਾ ਹੈ, ਬੇਸੋਝ ਹੈ, ਜੇ ਹੈ ਵੋ ਹੈ, ਠੀਕ ਹੈ ਜੀ। ਪਰ ਜਿਹੜੇ ਅੱਜ ਦੇ ਕੰਪਿਊਟਰੀ ਬੱਚੇ ਨੇ, ਇਹਨਾਂ ਨੂੰ ਆਪਾਂ ਨੂੰ ਦੋ ਤਿੰਨ ਕੁ ਸਾਲ ਤੋਂ ਹੀ ਸਮਝਾਉਣਾ ਸ਼ੁਰੂ ਕਰਨਾ ਪੈਂਦਾ ਹੈ ਬਈ ਪੁੱਤਰ ਐਦਾਂ ਕਿਸੇ ਨੂੰ ਬੋਲਣਾ ਹੈ, ਐਦਾਂ ਕਿਸੇ ਨੂੰ ਆਏ ਨੂੰ ਸੱਤ ਕੁ ਸੱਤ ਕਰਨੀ ਹੈ, ਪੈਰੀਂ ਹੱਥ ਲਾਉਣੇ ਆ, ਠੀਕ ਹੈ ਜੀ। ਪਰ ਮੈਂ ਇਹ ਕਹਿੰਦੀ ਆ ਵੀ ਅੱਜ ਦੇ ਬੱਚੇ ਕੰਪਿਊਟਰੀ ਬੇਸ਼ੱਕ ਦੀ ਆ, ਬੱਚੇ ਸਮਝਾਏ ਹੋਏ ਸਮਝ ਵੀ ਜਾਂਦੇ ਨੇ, ਕਿਉਂਕਿ ਚਲੋ ਆਪਾਂ ਸਭ ਬੱਚਿਆਂ 'ਚ ਹੀ ਰਹਿੰਦੇ ਹਾਂ। ਇਹ ਸਾਡੇ ਹੱਥ ਹੁੰਦਾ ਸਾਰਾ ਬਈ ਅਸੀਂ ਬੱਚੇ ਨੂੰ ਕਿੱਦਾਂ ਦੀ ਸਿੱਖਿਆ ਦੇਣੀ ਆ। ਰਹੀ ਗੱਲ ਘੂਰਨ ਦੀ, ਜਿਹੜਾ ਘੂਰਨਾ ਹੈ ਭਾਈ ਦੇਖੋ ਮਾਂ ਦਾ ਹੱਕ ਵੀ ਹੁੰਦਾ ਘੂਰਨਾ। ਜੇ ਮਾਂ ਦਿਨ ਰਾਤ ਬੱਚੇ ਦੀ ਕੇਅਰ ਕਰਦੀ ਹੈ, ਬੱਚੇ ਨੂੰ ਸੰਭਾਲਦੀ ਹੈ, ਬੱਚੇ ਨਾਲ ਰਾਤਾਂ ਜਾਗਦੀ ਹੈ, ਬੱਚੇ ਨੂੰ ਗਿੱਲੇ ਤੋਂ ਸੁੱਕਾ ਕਰਦੀ ਹੈ, ਮਾਂ ਦਾ ਹੱਕ ਘੂਰਨ ਦਾ ਵੀ ਤਾਂ ਹੈਗਾ। ਘੂਰਨ ਦੇ ਟਾਈਮ ਨੂੰ ਕਿਤੇ ਫਿਰ ਉਹ ਮਤੇਈ ਮਾਂ ਬਣ ਜਾਂਦੀ ਹੈ ਵੀ ਜਿਹੜੀ ਪਿਆਰ ਕਰਨ ਦੇ ਟਾਈਮ ਉਹਦੀ ਮਾਂ ਹੁੰਦੀ ਹੈ। ਕਈ ਟੱਬਰਾਂ 'ਚ ਮੈਂ ਦੇਖਿਆ, ਚਲੋ ਮੈਂ ਦਾਦੀਆਂ ਨੂੰ ਗਲਤ ਨਹੀਂ ਕਹਿੰਦੀ, ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ, ਪੁੱਤਾਂ ਨਾਲੋਂ ਪੋਤੇ ਪਿਆਰੇ ਹੋ ਜਾਂਦੇ ਨੇ, ਪੁੱਤਾਂ ਨਾਲੋਂ ਪੋਤੇ ਪਿਆਰੇ ਹੋ ਜਾਂਦੇ ਨੇ। ਪਰ ਫੇਰ ਵੀ ਕਿਤੇ ਨਾ ਕਿਤੇ ਦਾਦੀਆਂ ਹੋਈਆਂ ਜਾਂ ਭੂਆ ਹੋਈਆਂ ਜਾਂ ਦਾਦਾ ਜੀ ਹੋਏ ਬੱਚੇ ਦੇ ਗੁੱਸਾ ਕਰਦੇ ਨੇ, ਕਹਿੰਦੇ ਨਾ ਕੁੜੇ ਤੂੰ ਹੀ ਨਾ ਇਹਨੂੰ ਕੁੱਟੀ ਜਾਇਆ ਕਰ, ਊਂ ਹੀ ਨਾ ਇਹਨੂੰ ਘੂਰੀ ਜਾਇਆ ਕਰ। ਦੇਖੋ ਮੈਂ ਸਾਰੇ ਪਰਿਵਾਰਾਂ ਨੂੰ ਇਹ ਗੱਲ ਕਹੂੰਗੀ ਵੀ ਜਿਹੜੇ ਅੱਜ ਕੱਲ੍ਹ ਦੇ ਜਵਾਕ ਐ, ਇਹ ਜਵਾਕ ਨਹੀਂ ਹੈਗੇ, ਇਹ ਤੁਰਦੇ ਫਿਰਦੇ ਕੰਪਿਊਟਰ ਨੇ। ਜੇ ਅਸੀਂ ਇਹਨਾਂ ਨੂੰ ਟਾਈਮ ਨਾਲ ਮੱਤ ਨਾ ਦਿੱਤੀ, ਇਹ ਪੰਜ ਸੱਤ ਸਾਲ ਦੇ ਹੋ ਕੇ ਤਾਂ ਆਪਣਾ ਸਿਰ ਪਾੜਨ ਲੱਗ ਜਾਂਦੇ ਨੇ, ਕਿਉਂਕਿ ਜਿੱਦੀ ਹੋ ਜਾਂਦੇ ਨੇ। ਜਿਹੜੀ ਚੀਜ਼ ਨੂੰ ਇਹਨਾਂ ਨੇ ਜਿੱਦ ਫੜ ਲਈ, ਉਹ ਇਹਨਾਂ ਨੇ ਚੀਜ਼ ਲੈਣੀ ਓ ਲੈਣੀ ਆ, ਲਿਟ ਜਾਣਗੇ ਬੁਰੇ ਹਾਲ ਬਣ ਕੇ ਦਿਹਾੜੇ।
ਪਿੰਡ ਇਕੱਠਾ ਕਰਨੇ ਵਾਲਾ ਕਰ ਦਿੰਦੇ ਨੇ ਅੱਜ ਕੱਲ੍ਹ ਦੇ ਜਿਹੜੇ ਜਵਾਕ ਹੈ। ਸੋ ਇਹ ਗੱਲਾਂ, ਮਾਵਾਂ ਨੂੰ ਕਦੇ ਦੋਸ਼ ਨਾ ਦਿਆ ਕਰੋ। ਮਾਵਾਂ ਨੂੰ ਪਤਾ ਹੁੰਦਾ ਮੈਂ ਆਪਣਾ ਧੀ ਪੁੱਤ ਕਿਵੇਂ ਰੱਖਣਾ, ਕਿਉਂਕਿ ਜੇ ਸਾਡਾ ਧੀ ਪੁੱਤ ਕੱਲ੍ਹ ਨੂੰ ਬੜਾ ਹੋ ਕੇ ਅਲਗਰਜ਼ ਨਿਕਲਦਾ, ਫਿਰ ਦੁੱਖ ਵੀ ਮਾਂ ਨੂੰ ਇਹ ਹੁੰਦਾ। ਠੀਕ ਹੈ ਜੀ। ਫਿਰ ਜਿਹੜਾ ਬੱਚਾ ਹੈ, ਅੱਜ ਅਸੀਂ ਆਪਾਂ ਸਾਰਾ ਟੱਬਰ ਮਾਂ ਦੇ ਦੁਆਲੇ ਹੋ ਜਾਂਦਾ ਵੀ ਤੂੰ ਇਹਨੂੰ ਘੂਰ ਨਾ, ਆਏਂ ਨਾ ਕਰ, ਆਏਂ ਨਾ ਕਰ, ਆਪਾਂ ਮਾਂ ਨੂੰ ਕਹਿ ਦਿੰਦੇ ਹਾਂ। ਫਿਰ ਜਦੋਂ ਉਹੀ ਬੱਚਾ ਬੜਾ ਹੋ ਕੇ ਅਲੱਥਪਣੇ ਕਰਦਾ, ਫਿਰ ਆਪਾਂ ਦੋਸ਼ ਵੀ ਮਾਂ ਨੂੰ ਹੀ ਦਿੰਦੇ ਹਾਂ। ਆਪਾਂ ਕਹਿੰਦੇ ਹਾਂ ਵੀ ਇਹਨੂੰ ਕੁਛ ਨਹੀਂ ਸਿਖਾਇਆ, ਇਹ ਤਾਂ ਡੰਗਰ ਹੈ, ਇਹ ਤਾਂ ਆਏਂ ਆ, ਇਹ ਜਵਾਕ ਨੂੰ ਬੋਲਣ ਦਾ ਨਹੀਂ ਪਤਾ, ਇਹਨੂੰ ਖੜ੍ਹਨ ਦਾ ਨਹੀਂ ਪਤਾ, ਇਹਨੂੰ ਕਿਸੇ ਨਾਲ ਗੱਲ ਕਰਨ ਦਾ ਨਹੀਂ ਪਤਾ। ਦੋਸ਼ ਵੀ ਮਾਂ ਨੂੰ ਹੀ ਦਿੰਦੇ ਹਾਂ ਆਪਾਂ, ਦੋਸ਼ ਕਿਹੜਾ ਆਪਾਂ ਫਿਰ ਗੁਆਂਢੀਆਂ ਨੂੰ ਦਿੰਦੇ ਹਾਂ। ਠੀਕ ਹੈ ਜੀ। ਸੋ ਇਹ ਗੱਲਾਂ ਮੈਂ ਮਾਵਾਂ ਨੂੰ, ਬੀਬੀਆਂ ਨੂੰ ਵੀ ਕਹੂੰਗੀ ਵੀ ਭਾਈ ਆਪਣੀਆਂ ਨੂੰਹਾਂ ਰਾਣੀਆਂ ਨੂੰ ਇੰਨਾ ਨਾ ਦਬਾ ਕੇ ਰੱਖਿਆ ਕਰੋ। ਕੋਈ ਗੱਲ ਨਹੀਂ, ਉਹਨਾਂ ਨੇ ਜੰਮੇ ਆ, ਉਹਨਾਂ ਨੇ ਦੁੱਖ ਦਸੌਂਟੇ ਆਪਣੇ ਧੀਆਂ ਪੁੱਤਾਂ ਲਈ ਕੱਟੇ ਆ, ਉਹਨਾਂ ਦਾ ਹੱਕ ਹੈ ਘੂਰਨਾ। ਜਿੱਥੋਂ ਸਾਨੂੰ ਲੱਗਦਾ ਵੀ ਸਾਡਾ ਬੱਚਾ ਗਲਤੀ ਕਰਦਾ, ਬਿਲਕੁਲ ਘੂਰਨਾ ਚਾਹੀਦਾ। ਸਾਰਾ ਟੱਬਰ ਦੁਆਲੇ ਨਾ ਹੋਇਆ ਕਰੋ। ਕਈ ਵਾਰ ਦਾਦੀਆਂ ਇੰਨਾ ਕੁ ਪੋਤਿਆਂ ਨੂੰ ਸਿਰ ਚੜ੍ਹਾ ਲੈਂਦੀਆਂ ਨੇ, ਆਪ ਤਾਂ ਕਈ ਵਾਰ ਫਿਰ ਦਾਦੀ ਲੰਘ ਜਾਂਦੀ ਆ, ਫਿਰ ਭੁਗਤਣਾ ਮਾਂ ਨੂੰ ਪੈ ਜਾਂਦਾ। ਠੀਕ ਹੈ ਜੀ। ਸੋ ਇਹ ਗੱਲਾਂ, ਕਿਉਂਕਿ ਮਾਵਾਂ ਨੇ ਸਦਾ ਲਈ ਸਾਂਭਣਾ ਹੁੰਦਾ, ਉਹਨਾਂ ਨੂੰ ਗੱਭਰੂ ਹੋਇਆਂ ਨੂੰ ਵੀ ਸਾਂਭਣਾ ਹੁੰਦਾ। ਇਹ ਗੱਲ ਬਹੁਤ ਤੁਹਾਡੇ ਲਈ ਮਾੜੀ ਹੈ। ਠੀਕ ਹੈ, ਪੋਤੇ ਸਭ ਨੂੰ ਪਿਆਰੇ ਹੁੰਦੇ ਆ, ਪਰ ਅੰਨ੍ਹਾ ਪਿਆਰ ਨਾ ਕਰਿਆ ਕਰੋ, ਕਿਉਂਕਿ ਬੱਚਿਆਂ ਨੂੰ ਜੀਣਾ ਵੀ ਅਸੀਂ ਸਿਖਾਉਣਾ ਹੁੰਦਾ ਹੈ। ਜਦ ਅਸੀਂ ਮਮਤਾ ਲੁਟਾਉਂਦੇ ਹਾਂ, ਜੀਣਾ ਵੀ ਉਹਨਾਂ ਨੂੰ ਅਸੀਂ ਸਿਖਾਉਣਾ ਹੈ, ਚੰਗੇ ਮਾੜੇ ਤੋਂ ਵੀ ਅਸੀਂ ਉਹ ਰੋਕਣਾ ਹੈ। ਠੀਕ ਹੈ। ਇੱਕ ਗੱਲ ਮੈਂ ਹੋਰ ਦੇਖੀ ਹੈ, ਕਈ ਭੈਣਾਂ 'ਚ ਮੇਤੇ ਵੀ ਕਿਤੇ ਕਿਤੇ ਗਲਤੀ ਹੋ ਜਾਂਦੀ ਹੈ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਇਕੱਲੀਆਂ, ਮੈਂ ਵੀ ਤੁਹਾਡੇ ਤੋਂ ਬਾਹਰ ਨਹੀਂ। ਮਾਵਾਂ ਆਪ ਜਿੰਨਾ ਮਰਜ਼ੀ ਘੂਰੀ ਜਾਣ, ਜੇ ਮਾੜਾ ਮੋਟਾ ਪਿਓ ਨੇ ਘੂਰਤਾ ਤਾਂ ਪਿਓ ਨਾਲ ਲੜ ਪੈਣਾ। ਇਹ ਵੀ ਮੈਂ ਬਹੁਤ ਦੇਖਿਆ ਬਈ ਪਤਾ ਨਹੀਂ ਮਾਂ ਦੀ ਮਮਤਾ ਹੀ ਇਹੋ ਜਿਹੀ ਅੰਨ੍ਹੀ ਹੁੰਦੀ ਹੈ। ਮਾਂ ਆਪ ਜਿੰਨਾ ਮਰਜ਼ੀ ਕੁੱਟ ਲਵੇ, ਘੂਰ ਲਵੇ, ਗਾਲਾਂ ਕੱਢ ਲਵੇ ਧੀ ਪੁੱਤ ਨੂੰ, ਪਰ ਜਾਂ ਧੀਏ ਨੇ ਤਾਂ ਖਾਧੀ ਕੜ੍ਹੀ, ਪਿਓ ਤੋਂ ਵੀ ਬਰਦਾਸ਼ਤ ਨਹੀਂ ਕਰਦੀ ਵੀ ਪਿਓ ਬੱਚੇ ਨੂੰ ਕੁਛ ਕਹੇ। ਮਾਂ ਇਹ ਕਹਿੰਦੀ ਆ ਬਸ ਮੇਰਾ ਹੀ ਹੱਕ ਹੈ ਜਵਾਕ 'ਤੇ, ਮੈਂ ਹੀ ਘੂਰ ਸਕਦੀ ਹਾਂ, ਹੋਰ ਨਹੀਂ ਕੋਈ ਘੂਰ ਸਕਦਾ। ਮੈਂ ਤੁਹਾਨੂੰ ਚੱਲਦੀ ਵੀਡੀਓ 'ਚ ਇੱਕ ਗੱਲ ਦੱਸਦੀ ਹਾਂ। ਮੈਂ ਆਪਣਾ ਭੈਣ ਹੈ ਮੋਹਾਲੀ ਤੋਂ ਪ੍ਰਭਜੋਤ ਕੌਰ ਢਿੱਲੋਂ, ਅਤੇ ਉਹਨਾਂ ਨੇ ਬਹੁਤ ਵਧੀਆ ਇੱਕ ਗੱਲ ਕਹੀ ਤੀ ਆਪਣੇ ਵਿਚਾਰ ਵਿੱਚ, ਕਹਿੰਦੇ ਵੀ ਜਿਹੜੀਆਂ ਮਾਵਾਂ ਉਹ ਸਾਰੀ ਉਮਰ ਆਪਣੇ ਬੱਚਿਆਂ ਪਿੱਛੇ ਆਪਣੇ ਆਦਮੀਆਂ ਨਾਲ ਹੀ ਲੜੀ ਜਾਂਦੀਆਂ ਨੇ, ਆਪ ਮਾਂ ਕੁਛ ਕਹਿ ਲਵੇ। ਕਹਿੰਦੇ ਜਦੋਂ ਉਹੀ ਬੱਚੇ ਬੜੇ ਹੋ ਕੇ ਮਾਵਾਂ ਨਾਲ ਵਿਤਕਰਾ ਕਰਦੇ ਨੇ, ਕਹਿੰਦੇ ਫਿਰ ਮਾਂ ਇਹੀ ਸੋਚਦੀ ਹੈ ਵੀ ਮੈਂ ਸਾਰੀ ਉਮਰ ਆਪਣੇ ਆਦਮੀ ਨਾਲ ਇਹ ਜਵਾਕ ਪਿੱਛੇ ਲੜਦੀ ਰਹੀ, ਇਹ ਜਵਾਕ ਅੱਜ ਮੇਰੇ ਤੋਂ ਅੱਖਾਂ ਫੇਰਦਾ, ਫਿਰ ਇਹਦੇ ਨਾਲੋਂ ਤਾਂ ਭਾਈ ਜਿਹਦੇ ਨਾਲ ਮੈਂ ਵਿਆਹੀ ਹਾਂ ਉਹੀ ਚੰਗਾ।
ਕਿਉਂਕਿ ਮਾਂ ਦੀ ਜਿਹੜੀ ਮਮਤਾ ਏ ਉਹ ਬਹੁਤ, ਕੀ ਦੱਸੀਏ, ਮਾਂ ਦੀ ਮਮਤਾ ਮਾਂ ਦੀ ਮਮਤਾ ਲਈ ਕੋਈ ਸ਼ਬਦ ਵੀ ਨਹੀਂ ਮੇਰੇ ਕੋਲ ਹੈਗਾ, ਕਿਉਂਕਿ ਮੇਰੇ ਨਾਲ ਵੀ ਇਹ ਹੁੰਦੀ ਆ। ਮੈਂ ਜਿੰਨਾ ਮਰਜ਼ੀ ਘੂਰ ਲਾਂ ਰਵਿੰਦਰ ਨੂੰ, ਮੈਂ ਜਿੰਨਾ ਮਰਜ਼ੀ ਉਹਨੂੰ ਘੂਰ ਲਾਂ, ਚਲੋ ਗੱਭਰੂ ਹੋਇਆ ਹੋਇਆ ਫਿਰ ਵੀ ਘੂਰ ਖਾ ਲੈਂਦਾ। ਮੈਂ ਜਿੰਨਾ ਮਰਜ਼ੀ ਘੂਰ ਲਾਂ, ਜੇ ਮਾੜਾ ਜਿਹਾ ਇਹਦੇ ਪਾਪਾ ਕੁਛ ਕਹਿ ਦਿੰਦੇ ਨੇ, ਮੈਂ ਜਦੇ ਕਹਿ ਦਿੰਦੀ ਹਾਂ, ਆਏਂ ਨਾ ਕਿਹਾ ਕਰੋ ਤੁਸੀਂ ਮੁੰਡੇ ਨੂੰ। ਉਹ ਕਹਿੰਦੇ ਤੂੰ ਕੱਦੀ ਲੱਗੀ ਹੋਈ ਆ, ਜੇ ਮੈਂ ਦੋ ਸ਼ਬਦ ਕਹੇ ਤੇ ਤਾਂ ਕੀ ਹੈ। ਮੈਂ ਇਹ ਨਹੀਂ ਕਹਿੰਦੀ ਵੀ ਪਿਓ ਦਾ ਹੱਕ ਨਹੀਂ ਹੁੰਦਾ, ਪਿਓ ਤਾਂ ਸਭ ਤੋਂ ਪਹਿਲਾਂ ਹੁੰਦਾ ਬੱਚੇ ਦਾ ਸੱਚਾ ਸਾਥੀ, ਬਈ ਪਿਓ ਦਾ ਵੀ ਉਨਾ ਹੀ ਹੱਕ ਹੁੰਦਾ ਜਿੰਨਾ ਮਾਂ ਦਾ। ਪਰ ਪਤਾ ਨਹੀਂ ਕਿਉਂ ਮਾਂ ਦੀ ਮਮਤਾ ਹੁੰਦੀ ਉਹ ਅੰਨੀ ਹੈ, ਉਹਨੂੰ ਚੰਗੇ ਮਾੜੇ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੀ ਮੇਰੇ ਲਈ ਸਹੀ ਹੈ ਕੀ ਗਲਤ ਹੈ, ਬਸ ਮਮਤਾ ਕਰਦੀ ਹੈ। ਠੀਕ ਹੈ ਜੀ, ਸੋ ਇਹ ਗੱਲਾਂ ਬਈ ਅੱਕਾਂ ਟੱਬਰ ਦੁਆਲੇ ਨਾ ਹੋਇਆ ਕਰੋ। ਜੇ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ ਤਾਂ ਉਹਨਾਂ ਨੂੰ ਜੀਣਾ ਵੀ ਅਸੀਂ ਉਹ ਸਿਖਾਉਣਾ, ਚੰਗੇ ਮਾੜੇ ਤੋਂ ਵੀ ਅਸੀਂ ਰੋਕਣਾ ਉਹਨਾਂ ਨੂੰ। ਜਿਉਂ-ਜਿਉਂ ਬੱਚਾ ਬੱਚੇ ਦੀ ਏਜ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਅਸੀਂ ਬੱਚੇ ਨੂੰ ਉਸ ਹਿਸਾਬ ਨਾਲ ਸਿਖਲਾਈ ਦਿੰਦੇ ਜਾਣਾ। ਠੀਕ ਹੈ ਜੀ, ਅੱਜ ਕੱਲ੍ਹ ਬੱਚੇ ਲੱਥਪਣਾ ਬਹੁਤ ਕਰਦੇ ਨੇ। ਸੋ ਇਹ ਗੱਲਾਂ, ਦਾਦੇ ਦਾਦੀਆਂ ਨੂੰ ਰਿਕੁਐਸਟ ਹੈ, ਭੂਆ ਨੂੰ ਰਿਕੁਐਸਟ ਹੈ ਬੱਚਿਆਂ ਦੀਆਂ ਨੂੰ, ਬਈ ਥੋੜ੍ਹਾ ਬਹੁਤਾ ਮਾਂ ਨੂੰ ਵੀ ਘੂਰ ਲੈਣ ਦਿਆ ਕਰੋ। ਮਾਂ ਨੂੰ ਇਹ ਨਾ ਕਿਹਾ ਕਰੋ ਵੀ ਤੁਸੀਂ ਤੂੰ ਘੂਰਦੀ ਕਾਹਤੇ ਆ, ਕਿਉਂਕਿ ਫਿਰ ਦੁੱਖ ਵੀ ਮਾਵਾਂ ਹੀ ਭੋਗਦੀਆਂ ਨੇ ਜਦੋਂ ਬੱਚਾ ਕਰਾਹੇ ਪੈ ਜਾਂਦਾ, ਜਦੋਂ ਬੱਚਾ ਸਿਰ 'ਤੇ ਚੜ੍ਹ ਜਾਂਦਾ। ਸੋ ਇਹ ਗੱਲਾਂ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।